ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਜਨਮੇਜਾ ਸਿੰਘ ਜੀ ਸੇਖੋ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਤਹੱਈਆ ਕੀਤਾ ਗਿਆ ਸੀ, ਜਿਸ ਦਿਨ ਤੋਂ ਵੀ ਬਾੜ੍ਹ ਆਈ ਹੈ ਉਸ ਦਿਨ ਤੋਂ ਹੀ ਉਹਨਾਂ ਨੇ ਜਿੱਥੇ ਚਾਰੇ ਦੀ ਜ਼ਰੂਰਤ ਸੀ ਚਾਰਾ ਦਿੱਤਾ, ਜਿੱਥੇ ਤੂੜੀ ਦੀ ਜ਼ਰੂਰਤ ਸੀ ਤੂੜੀ ਦਿੱਤੀ, ਔਰ ਜਿੱਥੇ ਮਿੱਟੀ ਕੋਈ ਲੋੜ ਸੀ ਬੰਨ੍ਹਾਂ ਵਾਸਤੇ ਉੱਥੇ ਮਿੱਟੀ ਪਹੁੰਚਾਈ, ਜਿੱਥੇ ਪੈਸਿਆਂ ਦੀ ਲੋੜ ਸੀ ਉੱਥੇ ਪੈਸਾ ਵੀ ਪਹੁੰਚਾਇਆ, ਡੀਜ਼ਲ ਔਰ ਡੀਜ਼ਲ ਵੀ ਦਿੱਤਾ। ਇਸੇ ਤਰ੍ਹਾਂ ਹੁਣ ਜਿਹੜਾ ਸੀਡ ਹੈ ਕਣਕ ਦਾ, ਕਣਕ ਦੀ ਬਿਜਾਈ ਦਾ ਟਾਈਮ ਆ ਗਿਆ, ਹੁਣ ਅਸੀਂ ਸੀਡ ਵੰਡ ਰਹੇ ਹਾਂ। ਕੱਲ੍ਹ ਫਿਰੋਜ਼ਪੁਰ ਵੰਡਿਆ, ਅੱਜ ਮੱਖੂ ਵੰਡਿਆ, ਇਸੇ ਤਰ੍ਹਾਂ ਥਾਂ ਥਾਂ ਤੇ ਜਿਹੜਾ ਹੈ ਉਹ ਸੀਡ ਵੰਡ ਰਹੇ ਹਾਂ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸਰਕਾਰ ਤਾਂ ਸੁੱਤੀ ਪਈ ਹੈ, ਸਰਕਾਰ ਨੇ ਕੁਝ ਨਹੀਂ। ਸਰਕਾਰ ਦਾ ਸਭ ਤੋਂ ਵੱਡਾ ਝੂਠ ਤਾਂ ਫੜਿਆ ਗਿਆ ਜਦੋਂ ਗੁਜਰਾਤ ਜਾ ਕੇ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਹਰੇਕ ਬਾੜ੍ਹ ਗ੍ਰਸਤ ਦੇ ਖਾਤੇ 'ਚ ਪੰਜਾਹ ਹਜ਼ਾਰ ਰੁਪਇਆ ਪਰ ਹੈਕਟਰ ਜਿਹੜਾ ਹੈ ਉਹ ਰੁਪਈਏ ਪਾਤੇ, ਤੇ ਜਦੋਂ ਕਿ ਪਿਆ ਕੁਛ ਵੀ ਨਹੀਂ। ਉਹ ਝੂਠ ਮਾਰ ਕੇ ਕੰਮ ਚਲਾਉਂਦੇ ਆ। ਸਰਕਾਰ ਵੀ ਝੂਠ ਮਾਰ ਕੇ ਬਣਾ ਲਈ, ਚਾਰ ਸਾਲ ਝੂਠ ਹੀ ਮਾਰੀ ਗਏ, ਅਜੇ ਵੀ ਨਹੀਂ ਹਟਦੇ ਝੂਠ ਮਾਰਨ ਨੂੰ। ਦੁਨੀਆ ਨੂੰ ਹੁਣ ਪਤਾ ਲੱਗ ਚੁੱਕਿਆ।
ਅਹ ਪਰਸੋਂ ਇੱਕ ਵਿਧਾਇਕ ਸ- ਨਰੇਸ਼ ਕਟਾਰੀਆ ਵੱਲੋਂ ਟਰੈਕਟਰ ਟਰਾਲੀਆਂ ਤੋਰੀਆਂ ਗਈਆਂ, ਉਹਨੂੰ ਕਿਵੇਂ ਸਮਝਦੇ ਹੋ?
ਉਹ ਕਿਹੜੀਆਂ ਟਰੈਕਟਰ ਟਰਾਲੀਆਂ ਜੀ, ਡਰਾਮੇ ਕਰਦੇ ਨੇ ਲੋਕ। ਉਹਨਾਂ ਟਰੈਕਟਰਾਂ ਨੇ ਜਾ ਕੇ ਜ਼ਮੀਨ ਕਿੱਥੇ ਵਾਹੀ ਹੈ, ਦੱਸੋ ਮੈਨੂੰ। ਕਿਸੇ ਨੂੰ ਪੁੱਛੋ ਪਿੰਡ 'ਚ, ਕਿਸੇ ਪਿੰਡ ਨੂੰ ਜਾ ਕੇ ਪੁੱਛ ਲਓ ਤੁਸੀਂ ਵੀ ਕੋਈ ਜ਼ਮੀਨ ਵਿੱਚ ਵਾਹੀ ਹੈ। ਉਹ ਸਰਪੰਚਾਂ ਤੋਂ ਪੈਸੇ ਲੈਣੇ ਸੀ, ਲੈ ਲਏ, ਬਸ ਠੀਕ ਆ, ਨਿਬੜਿਆ ਕੰਮ।
ਸਰ, ਜੋ ਸ਼੍ਰੋਮਣੀ ਕਮੇਟੀ ਕਮੇਟੀ ਵੱਲੋਂ ਸਾਨੂੰ ਅਕਾਲੀ ਦਲ ਵੱਲੋਂ ਬੀਜ ਮਿਲਿਆ ਹੈ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਹੜ੍ਹ ਪੀੜਤ ਪਿੰਡ ਆ, ਸਾਰਿਆਂ ਨੂੰ ਇਹਨਾਂ ਨੇ ਬਹੁਤ ਸੇਵਾ ਕੀਤੀ, ਅਚਾਰ ਦੀ ਕੀਤੀ, ਬੀਜ ਦੀ ਕੀਤੀ, ਤੂੜੀ ਦੀ ਕੀਤੀ, ਹੋਰ ਵੀ ਮਾਲੀ ਸਹਾਇਤਾ ਇਹਨਾਂ ਨੇ ਬਹੁਤ ਦਿੱਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਅੱਗੇ ਵੀ ਇਹ ਕਰਦੇ ਰਹਿਣਗੇ। ਜੋ ਅਕਾਲੀ ਪਾਰਟੀ ਨੇ ਕੀਤਾ ਹੈ, ਕਿਸੇ ਪਾਰਟੀ ਨੇ ਆ ਕੇ ਸਾਡੇ ਪਿੰਡਾਂ ਵਿੱਚ ਇੰਨੀ ਸਹਾਇਤਾ ਨਹੀਂ ਦਿੱਤੀ ਜਿਹੜੀ ਅਕਾਲੀ ਪਾਰਟੀ ਨੇ ਕੀਤੀ ਆ, ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਰਕਾਰ ਦਾ ਕੀ ਰੋਲ ਕਿਵੇਂ ਸਮਝਦੇ ਹੋ ਇਹਦੇ ਵਿੱਚ, ਹੜ੍ਹਾਂ ਦੇ ਵਿੱਚ?
ਸਭ ਤੋਂ ਵੱਧ ਜੇ ਗਿਣੀਏ ਤੇ ਫਿਰ ਅਕਾਲੀ ਦਲ ਨੇ ਕੀਤਾ ਹੈ। ਚਲੋ ਦੂਜੀਆਂ ਸਰਕਾਰਾਂ ਵੀ ਕੀਤਾ ਹੈ, ਪਰ ਇੰਨਾ ਨਹੀਂ ਕੀਤਾ ਜਿੰਨਾ ਇਹਨਾਂ ਕੀਤਾ ਹੈ।
ਮੌਜੂਦਾ ਸਰਕਾਰ ਦਾ ਕੀ ਰੋਲ ਰਿਹਾ?
ਨਹੀਂ, ਮੌਜੂਦਾ ਨੇ ਤੇ ਬਿਲਕੁਲ ਪੁੱਛਿਆ ਹੀ ਨਹੀਂ ਜੀ। ਮੌਜੂਦਾ ਤੇ ਆਣ ਕੇ ਕਿਸੇ ਨੇ ਸਾਰ ਹੀ ਨਹੀਂ ਲਈ, ਕਰਨਾ ਤੇ ਉਹਨਾਂ ਕੀ ਆ।
ਜਿਹੜੇ ਪਰਸੋਂ ਟਰੈਕਟਰ ਫਿਰ ਅਹ, ਭੇਜੇ ਗਏ ਆ, ਉਹ ਕਿਵੇਂ ਸਮਝਦੇ ਹੋ? ਤੇਲ ਭੇਜਿਆ
ਆ, ਉਹ ਤੇ ਇੱਕ ਉਹ ਤਾਂ ਸ਼ੋਸ਼ਾ ਸੀ ਇੱਕ ਸਰ, ਕਿਸੇ ਪੈਲੀ ਦੇ ਵਿੱਚ ਥੋੜਾ ਟਰੈਕਟਰ ਵਾੜੇ ਉਹਨਾਂ ਨੇ, ਉਹ ਤੇ ਟਰੈਕਟਰ ਸੜਕਾਂ ਤੇ ਲੈ ਗਏ, ਉਹਨਾਂ ਇੱਕ ਵਿਖਾਵਾ ਕੀਤਾ ਹੈ ਤੇ ਉਹ ਬਹੁਤ ਮੰਦਭਾਗੀ ਇਹਨਾਂ ਦੀ ਗੱਲ ਕੀਤੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ।
ਅੱਜ ਜੋ ਹੜ੍ਹ ਪੀੜਤਾਂ ਵਾਸਤੇ ਸਾਡੇ ਕਾ- ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇੱਕ ਹਜ਼ਾਰ ਕੁਇੰਟਲ ਕਰੀਬ ਪੱਚੀ ਸੌ ਕਿੱਲੇ ਦਾ ਬੀਜ ਜਿਹੜਾ ਭੇਜਿਆ ਗਿਆ ਸੀਗਾ।
ਔਰ ਇਹ ਜਿਹੜਾ ਬੀਜ ਹੈ ਪੱਚੀ ਸੌ ਕਿੱਲੇ ਦਾ, ਅੱਜ ਸਾਰੀ ਜਿਹੜੇ ਸਾਡੇ ਹੜ੍ਹ ਪੀੜਤ ਇਲਾਕੇ ਸੀ, ਪਿੰਡ ਸੀਗੇ, ਉਹਨਾਂ ਸਾਰਿਆਂ ਪਿੰਡਾਂ ਵਿੱਚ ਡਿਸਟ੍ਰੀਬਿਊਟ ਕਰਕੇ ਅੱਜ ਲੋਡ ਕਰਵਾ ਕੇ ਸਾਡੇ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਸਾਹਿਬ ਜਨਮੇਜਾ ਸਿੰਘ ਜੀ ਸੇਖੋਂ, ਉਹਨਾਂ ਨੇ ਆ ਕੇ ਹਰੀ ਝੰਡੀ ਵਿਖਾ ਕੇ ਅੱਜ ਜਿਹੜਾ ਸੀਡ ਹੈ ਉਹ ਪਿੰਡਾਂ ਦੇ ਹੜ੍ਹ ਪੀੜਤ ਵਾਸਤੇ ਰਵਾਨਾ ਕੀਤਾ।
ਸਰਕਾਰ ਦੇ ਕੰਮ ਕਿਵੇਂ ਸਮਝਦੇ ਹੋ?
ਸਰਕਾਰ ਦੇ ਕੰਮ ਸਵਾਏ ਡਰਾਮੇਬਾਜ਼ੀ, ਜੁਮਲੇਬਾਜ਼ੀ ਤੇ ਝੂਠੀ ਸ਼ੋਹਰਤ ਵਾਸਤੇ ਵਿਖਾਵਾ ਕਰਕੇ ਜਿਹੜੇ ਸਾਡੇ ਕਿਸਾਨਾਂ ਦੇ ਜਿਹੜੇ ਪਾਣੀ ਦੀ ਮਾਰ ਬੁਰੀ ਤਰ੍ਹਾਂ ਜਿਨ੍ਹਾਂ ਨੂੰ ਪਈ ਹੈ ਔਰ ਉਹ ਤਰਾਹ ਤਰਾਹ ਕਰ ਰਹੇ ਹੈ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦੀ ਬਜਾਏ ਉਹਨਾਂ ਦੇ ਜ਼ਖਮਾਂ ਨੂੰ ਉਚੇੜਿਆ ਜਾਂਦਾ, ਸਿਰਫ ਝੂਠੀ ਸ਼ੋਹਰਤ ਖੱਟਣ ਦੀ ਖਾਤਰ ਉਹ ਡਰਾਮੇ ਕਰ ਰਹੇ ਆ। ਔਰ ਨਾ ਹੀ ਹੁਣ ਅੱਜ ਕਿਸੇ ਵੋਟਰ ਨੂੰ, ਨਾ ਇਲਾਕੇ ਦੇ ਵਰਕਰ ਨੂੰ ਇਸ ਮੌਜੂਦਾ ਸਰਕਾਰ ਤੋਂ ਕੋਈ ਆਸ ਰਹੀ ਹੈ ਔਰ ਨਾ ਹੀ ਇਹ ਸਰਕਾਰ ਕਦੀ ਔਖੀ ਘੜੀ ਦੇ ਵਿੱਚ ਪੰਜਾਬ ਵਾਸੀਆਂ ਦੀ ਬਾਂਹ ਫੜ ਸਕਦੀ ਹੈ।
ਜ਼ਿਮਨੀ ਚੋਣ ਨੂੰ ਕਿਵੇਂ ਸਮਝਦੇ ਹੋ, ਕਿਵੇਂ ਵੇਖਦੇ ਹੋ?
ਜਿਮਨੀ ਚੋਣ ਦਾ ਬਹੁਤ ਵਧੀਆ ਜਿਹੜਾ ਰਿਸਪਾਂਸ ਹੈ ਉਹ ਸਾਨੂੰ ਤਰਨ ਤਰਨਤਾਰਨ ਹਲਕੇ ਦੇ ਵਿੱਚ ਮਿਲ ਰਿਹਾ ਔਰ ਇਸ ਟਾਈਮ ਜਿਹੜੀਆਂ ਸਰਵੇ ਰਿਪੋਰਟਾਂ ਵੀ ਹੈ ਉਹਦੇ ਵਿੱਚ ਵੀ ਜਿਹੜਾ ਸਾਡਾ ਮੁਕਾਬਲਾ ਹੈ ਉਹ ਸਾਡਾ ਮੁਕਾਬਲਾ ਜਿਹੜੀ ਮੁੱਖ ਮੌਜੂਦਾ ਸਰਕਾਰ ਹੈ ਉਹਦੇ ਨਾਲ ਹੈ ਔਰ ਉਹਦੇ ਉੱਤੋਂ ਵੀ ਤਿੰਨ ਪਰਸੈਂਟ ਸ਼੍ਰੋਮਣੀ ਅਕਾਲੀ ਦਲ ਅੱਗੇ ਜਾ ਰਿਹਾ ਹੈ ਔਰ ਸਰਕਾਰ ਬੜੇ ਕੁਝ ਹੱਥਕੰਡੇ ਅਪਣਾ ਰਹੀ ਹੈ। ਹਰ ਤਰੀਕੇ ਨਾਲ ਨਜਾਇਜ਼ ਪਰਚੇ, ਲੋਕਾਂ ਦੇ ਦਬਾਅ, ਜਿਹੜੇ ਮੁਲਾਜ਼ਮ ਉੱਥੇ ਡਿਊਟੀਆਂ ਕਰਦੇ ਆ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਪੁਲਿਸ ਪ੍ਰਸ਼ਾਸਨ ਦੇ ਰਾਹੀਂ ਪੂਰਾ ਧੱਕਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿਵਲ ਪ੍ਰਸ਼ਾਸਨ ਨੂੰ ਇਸ ਕੰਮ ਤੇ ਲਾਇਆ ਗਿਆ ਵੀ ਤੁਸੀਂ ਜਿਵੇਂ ਮਰਜ਼ੀ ਕਰੋ, ਜਿਵੇਂ ਮਰਜ਼ੀ ਉੱਥੇ ਲੋਕਾਂ ਨੂੰ, ਸਰਪੰਚਾਂ ਨੂੰ, ਮੈਂਬਰਾਂ ਨੂੰ ਜਾਂ ਜਿਹੜੇ ਵੀ ਹੋਰ ਕੋਈ ਸਰਕਾਰੀ ਮੁਲਾਜ਼ਮ ਹੈਗੇ ਆ ਉਹਨਾਂ ਨੂੰ ਪ੍ਰੈਸ ਕਰਕੇ ਦਬਾ ਕੇ ਜਿਹੜੀ ਹੈ ਸਾਨੂੰ ਵੋਟ ਝਾੜੂ ਵਾਲੇ ਬੰਦੇ ਨੂੰ ਪਵਾਈ ਜਾਵੇ। ਪਰ ਉਹਨਾਂ ਲੋਕਾਂ ਨੇ ਸਪਸ਼ਟ ਆਪਦੀ ਜਿਹੜਾ ਉਹ ਸਮਰਥਨ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਾ ਸ਼ੁਰੂ ਕਰ ਦਿੱਤਾ ਔਰ ਸਾਨੂੰ ਬੜੀ ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਉੱਥੇ ਬਹੁਤ ਭਾਰੀ ਲੀਡ ਦੇ ਨਾਲ ਇਹ ਜਿਹੜੇ ਚੋਣ ਹੈ, ਚੋਣ ਮੁਹਿੰਮ ਨੂੰ ਜਿੱਤਣਗੇ।
ਹਲਕਾ ਜੀਰੇ ਦੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਕੀ ਸਮਝਦੇ ਹੋ?
ਹਲਕਾ ਜੀਰਾ ਦੇ ਜਿਹੜੇ ਪਿੰਡਾਂ ਦੇ ਵਿਕਾਸ ਹੈ ਇਹ ਭਾਰਗਵ ਸਾਹਿਬ ਤੁਹਾਡੇ ਤੋਂ ਜ਼ਿਆਦਾ ਕੋਈ ਹੋਰ ਨਹੀਂ ਜਾਣ ਸਕਦਾ। ਰੋਜ਼ ਦਿਹਾੜੀ ਕੋਈ ਨਾ ਕੋਈ ਨਵਾਂ ਜੁਮਲਾ, ਕੋਈ ਨਵੇਂ ਡਰਾਮੇਬਾਜ਼ੀਆਂ, ਕਿਉਂਕਿ ਹਲਕੇ ਦਾ ਵਿਕਾਸ ਉਦੋਂ ਹੁੰਦਾ ਜਦੋਂ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਸੈਕਟਰੀ ਸੈਕਟਰੀਏਟ ਦੇ ਵਿੱਚ ਮੀਟਿੰਗਾਂ ਕਰਦੇ ਹੋ, ਜਦੋਂ ਤੁਸੀਂ ਸੈਸ਼ਨ ਦੇ ਵਿੱਚ ਮੀਟਿੰਗਾਂ ਕਰਕੇ ਆਪਦੇ ਹਲਕੇ ਵਾਸਤੇ ਕੁਝ ਮੰਗ ਕੇ ਲਿਆਉਣੇ ਹੋ, ਉੱਥੋਂ ਗ੍ਰਾਂਟਾਂ ਲੈ ਕੇ ਆਉਣੇ ਹੋ, ਉਹ ਲਿਆ ਕੇ ਪਿੰਡਾਂ ਦੇ ਵਿਕਾਸ ਵਾਸਤੇ ਲਾਉਣੇ ਹੋ, ਸ਼ਹਿਰਾਂ ਦੇ ਵਿਕਾਸ ਵਾਸਤੇ ਲਾਉਣੇ ਹੋ। ਉਹ ਕੋਈ ਗ੍ਰਾਂਟ ਦੇ ਸਰਕਾਰ ਨੇ ਪਿਛਲੇ ਸਾਢੇ ਤਿੰਨ ਸਾਲ ਦੇ ਦੌਰਾਨ ਕੋਈ ਦਿੱਤੀ ਨਹੀਂ। ਵੋਟਾਂ ਦੇ ਵਿੱਚ ਜੋ ਧਾਂਦਲੀ ਕੀਤੀ ਹੈ ਉਹ ਤੋਂ ਵੀ ਤੁਸੀਂ ਭਲੀ ਭਾਂਤ ਜਾਣੂ ਹੋ। ਹਰ ਤਰੀਕੇ ਨਾਲ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਗਿਆ ਔਰ ਜਿਹੜੀ ਜੋ ਵੀ ਅੱਜ ਦੀ ਤਰੀਕ ਤੱਕ ਜੇ ਕੋਈ ਡਿਵੈਲਪਮੈਂਟ ਦਾ ਉਹ ਸਾਨੂੰ ਤਾਂ ਕਿਤੇ ਵੀ ਨਜ਼ਰ ਨਹੀਂ ਆ ਰਹੀ।
ਮੱਖੂ ਦੇ ਪੁਲ ਦੀ ਆਵਾਜ਼ ਚੱਕੀ ਗਈ ਸੀ, ਕੀ ਲੱਗਦਾ ਬਣ ਜੂਗਾ ਇਸੇ ਸਰਕਾਰ?
ਦੇਖੋ, ਜਿਹੜੀ ਪੁਲ ਦੀ ਆਵਾਜ਼ ਚੱਕੀ ਗਈ ਸੀਗੀ ਇਹ ਸਮੇਂ-ਸਮੇਂ ਤੇ ਸਰਕਾਰ ਦੀਆਂ ਨਲਾਇਕੀਆਂ ਸੀਗੀਆਂ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਂਦ 'ਚ ਹੁੰਦੀ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਜਾਂ ਦਸ ਸਾਲ ਪਹਿਲਾਂ ਵੀ ਇਹ ਪੁਲ ਬਣ ਕੇ ਤਿਆਰ ਹੋ ਜਾਣਾ ਸੀਗਾ। ਸਿਰਫ ਸਰਕਾਰ ਦੀਆਂ ਨਲਾਇਕੀਆਂ ਕਰਕੇ ਨਾ ਹੀ ਉੱਥੇ ਲੋਕਾਂ ਨੂੰ ਮੁਆਵਜ਼ਾ ਦਵਾਇਆ ਇਹਨਾਂ ਨੇ।
ਸਿਰਫ ਤਰ ਤੇ ਲੂਣ ਘਸਾਉਣ ਦੀਆਂ ਗੱਲਾਂ ਕਰਦੇ ਆ। ਅਸੈਂਬਲੀ ਦੇ ਵਿੱਚ ਕੁਐਸਚਨ ਉੱਠਿਆ ਸੀਗਾ, ਉੱਥੇ ਕਿਹਾ ਸੀ ਵੀ ਇੱਕ ਮਹੀਨੇ ਦੇ ਵਿੱਚ ਇਹ ਕੰਮ ਪੁਲ ਦਾ ਚਾਲੂ ਹੋ ਜੂ, ਪਰ ਹਜੇ ਤੱਕ ਵੀ ਤੁਸੀਂ ਦੇਖ ਰਹੇ ਹੋ ਸਿਰਫ ਪਾਸੇ ਰੋਡ ਤੇ ਕੰਮ ਕੀਤਾ ਜਾ ਰਿਹਾ, ਪੁਲ ਨੂੰ ਬਣਾਉਣ ਵਾਸਤੇ ਅਜੇ ਤੱਕ ਕੋਈ ਕਾਰਵਾਈ ਚਾਲੂ ਨਹੀਂ।